ਜਦੋਂ ਬੋਲਣ ਨੂੰ ਚਿੱਤ ਨਹੀਂ ਕਰਦਾ, ਫਿਰ ਧਿਆਨ ਦੇ ਵਿੱਚ ਬੈਠਣ ਨੂੰ ਮਨ ਕਰਦਾ ਹੈ ਕਿ ਬਸ ਇੱਦਾਂ ਹੀ ਬੈਠੇ ਰਹੀਏ। ਆਨੰਦ ਆ ਰਿਹਾ, ਰਸ ਆ ਰਿਹਾ, ਕਿਉਂਕਿ ਉਹ ਫੁਰਨੇ ਆਉਣੇ ਬੰਦ ਹੋ ਗਏ ਜੋ ਸਾਨੂੰ ਡਿਸਟਰਬ ਕਰਦੇ ਸੀ। ਹੁਣ ਧਿਆਨ ਵਿੱਚ ਜਾਣ ਤੋਂ ਪਹਿਲਾਂ ਇਹ 2 ਗੱਲਾਂ ਦਾ ਖਾਸ ਧਿਆਨ ਦੇਣਾ ਹੈ। ਜਿਉਂ ਹੀ ਖੁਮਾਰੀ ਚੜ੍ਹੇ, ਜੋ ਧਿਆਨ ਆ ਉਹ ਇੱਕ ਅਫੁਰ ਅਵਸਥਾ ਆ ਜਿੱਥੇ ਸਾਨੂੰ ਕੋਈ ਵਿਚਾਰ ਨਹੀਂ ਆਉਂਦਾ। ਜੇ ਕੋਈ ਧਿਆਨ ਦੇ ਵਿੱਚ ਚਲਾ ਗਿਆ, ਸਿਮਰਨ ਕਰਕੇ ਜੇ ਕੋਈ ਧਿਆਨ ਵਿੱਚ ਚਲਾ ਗਿਆ, ਤਾਂ ਆਲੇ ਦੁਆਲੇ ਦਾ ਕੁਝ ਨਹੀਂ ਪਤਾ ਲੱਗਦਾ। ਸਿਰਫ ਜਿੱਥੇ ਆਪਾਂ ਅੰਤਰਗਤ ਬੈਠੇ ਹਾਂ ਉਹੀ ਵੇਖ ਰਹੇ ਹਾਂ, ਪਰ ਆਨੰਦ ਬਹੁਤ ਹੁੰਦਾ। ਹਰ ਕੋਈ ਜੀਵ ਨਾਮ ਦੇ ਨਾਲ ਜੁੜਨਾ ਚਾਹੁੰਦਾ, ਭਗਤੀ ਨੂੰ ਕਰਨਾ ਚਾਹੁੰਦਾ ਹੈ, ਪਰ ਕਾਲ ਦੇ ਪ੍ਰਭਾਵ ਤੋਂ ਬਚ ਨਹੀਂ ਹੁੰਦਾ। ਕੀ ਕਰੀਏ? ਰੋਜ਼ ਸੋਚਦੇ ਹਾਂ ਕਿ ਅੰਮ੍ਰਿਤ ਵੇਲੇ ਸਵੇਰ ਨੂੰ ਉੱਠਣਾ ਹੈ। ਰਾਤ ਨੂੰ ਆਪਾਂ ਇਹੀ ਸੋਚ ਕੇ ਸੌਂਦੇ ਹਾਂ ਕਿ ਅਸੀਂ ਸਵੇਰ ਨੂੰ ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਆਪਣਾ ਸਿਮਰਨ ਕਰਨਾ ਹੈ। ਪਰ ਜਦੋਂ ਹੀ ਸਵੇਰ ਹੁੰਦੀ ਹੈ, ਅੰਮ੍ਰਿਤ ਵੇਲਾ ਹੁੰਦਾ ਹੈ, ਸਾਨੂੰ ਜਾਗ ਤਾਂ ਆਉਂਦੀ ਹੈ, ਪਰ ਆਲਸ ਕਰਕੇ ਉੱਠ ਨਹੀਂ ਹੁੰਦਾ। ਫਿਰ ਸੋਚਦੇ ਹਾਂ ਕਿ ਦਿਨ ਦੇ ਸਮੇਂ ਕਰ ਲਵਾਂਗੇ, ਪਰ ਤਾਂ ਵੀ ਨਹੀਂ ਕਰ ਹੁੰਦਾ। ਜੋ ਦਿਨ ਦਾ ਸਮਾਂ ਆ ਉਹ ਸਾਨੂੰ ਕੰਮ ਦੇ ਵਿੱਚ ਬਿਜ਼ੀ ਰੱਖਦਾ ਆ, ਤੇ ਇਹ ਜਿਹੜਾ ਕੰਮ ਆ ਇਹ ਕੰਮਾਂ ਕਾਰਾਂ ਤੋਂ ਇਲਾਵਾ ਕਰਨ ਵਾਲਾ ਕੰਮ ਆ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਕਾਲ ਦਾ ਜਾਲ ਕੱਟਣ ਲਈ ਸਿਮਰਨ ਬਹੁਤ ਵਧੀਆ ਸਾਧਨ ਹੈ। ਇਹ ਕਾਲ ਦੇ ਜਾਲ ਨੂੰ ਕੱਟਣ ਦੇ ਵਿੱਚ ਮਦਦ ਕਰਦਾ ਤੇ ਧਿਆਨ ਵਿੱਚ ਲੈ ਜਾਂਦਾ। ਪਹਿਲਾਂ ਹੁਣ ਇੱਕ ਗੱਲ ਸਮਝਦੇ ਹਾਂ ਕਿ ਗਲਤੀ ਅਸੀਂ ਕਿੱਥੇ ਕਰਦੇ ਹਾਂ। ਇਸ ਫੋਟੋ ਨੂੰ ਵੇਖੋ, ਸਭ ਕੁਝ ਸਮਝ ਆ ਜਾਣਾ। ਇਹ ਕੋਈ ਆਮ ਤਸਵੀਰ ਨਹੀਂ ਹੈ। ਜੇ ਤੁਸੀਂ ਇਸ ਨੂੰ ਧਿਆਨ ਦੇ ਨਾਲ ਵੇਖੋਗੇ ਤਾਂ ਤੁਹਾਨੂੰ ਇਨਸਾਨ ਦਾ ਪੂਰਾ ਜੀਵਨ ਦਿਸੇਗਾ। ਉਹ ਕਿੱਦਾਂ? ਜਿਹੜੀ ਟਾਹਣੀ ਤੇ ਉਹ ਲਟਕ ਰਿਹਾ ਹੈ, ਆ ਬੰਦਾ ਸਾਹਮਣੇ ਜਿਹੜੀ ਟਾਹਣੀ ਤੇ ਉਹ ਲਟਕ ਰਿਹਾ ਹੈ, ਇਹ ਉਸ ਦਾ ਅੱਜ ਦਾ ਜੀਵਨ ਹੈ। ਜਿਹੜਾ ਪਿੱਛੇ ਹਾਥੀ ਖੜਾ ਹੈ, ਇਹ ਹੈ ਉਸ ਦੇ ਪੁਰਾਣੇ ਕਰਮ। ਉਸ ਦੇ ਪੁਰਾਣੇ ਕਰਮ ਆਪਣੀ ਸੁੰਡ ਦੇ ਨਾਲ ਉਸ ਦੇ ਜੀਵਨ ਨੂੰ ਹਿਲਾ ਰਹੇ ਹਨ। ਫੋਟੋ ਨੂੰ ਧਿਆਨ ਨਾਲ ਵੇਖੀ ਜਾਇਓ ਤੇ ਗੱਲ ਨੂੰ ਸੁਣੀ ਜਾਇਓ। ਹਾਥੀ ਦੀ ਸੁੰਡ ਉਹਦੇ ਜੀਵਨ ਨੂੰ ਹਿਲਾ ਰਹੀ ਆ, ਜਿਹੜੇ ਉਹਦੇ ਪਿਛਲੇ ਕਰਮ ਆ, ਤੇ ਉਹਦੇ ਜੀਵਨ ਨੂੰ ਸ਼ੇਪ ਦੇ ਰਹੀ ਆ। ਥੱਲੇ ਜਿਹੜੇ ਸੱਪ ਆ, ਇਹ ਉਸਦੇ ਆਉਣ ਵਾਲੇ ਕਰਮ ਨੇ, ਆਉਣ ਵਾਲਾ ਸਮਾਂ ਹੈ। ਹੁਣ ਜਿਹੜੀ ਟਾਹਣੀ ਉਸਨੇ ਫੜੀ ਹੈ, ਉਸਦੇ ਸਾਈਡ ਤੇ ਜੋ ਚੂਹੇ ਆ, ਚਿੱਟਾ ਤੇ ਕਾਲਾ, ਜਿਹੜੀ ਉਸਦੀ ਟਾਹਣੀ ਨੂੰ ਕੁਤਰ ਰਹੇ ਹਨ। ਹੁਣ ਇਹ ਚੂਹੇ ਜਿਹੜੀ ਟਾਹਣੀ ਨੂੰ ਤੋੜ ਰਹੇ ਆ, ਉਹ ਹੈ ਦਿਨ ਤੇ ਰਾਤ, ਜੋ ਕਦੀ ਨਹੀਂ ਰੁਕਦੇ, ਬਸ ਚੱਲੀ ਜਾਂਦੇ ਆ ਤੇ ਟਾਹਣੀ ਨੂੰ ਤੋੜੀ ਜਾਂਦੇ ਆ। ਪਰ ਫਿਰ ਵੀ ਬੰਦਾ ਲਟਕਿਆ ਹੈ। ਕਿਉਂ? ਕਿਉਂਕਿ ਉੱਥੇ ਇੱਕ ਸ਼ਹਿਦ ਦਾ ਡੂਮਣਾ ਹੈ।
ਉੱਪਰ ਸ਼ਹਿਦ ਦਾ ਡੂਮਣਾ ਹੈ, ਉਸ ਦੇ ਵਿੱਚੋਂ ਸ਼ਹਿਦ ਟਪਕ ਰਿਹਾ ਹੈ। ਉਹ ਜਿਹੜਾ ਸ਼ਹਿਦ ਹੈ, ਉਹ ਹੈ ਚੀਜ਼ਾਂ ਨੂੰ ਲੈ ਕੇ ਪਿਆਰ। ਤ੍ਰੈਗੁਣ ਮਾਇਆ ਦੇ ਵਿੱਚ ਜਿੱਥੇ ਅਸੀਂ ਸਭ ਚੀਜ਼ਾਂ ਨੂੰ ਪਿਆਰ ਕਰਦੇ ਹਾਂ, ਪਰਿਵਾਰ, ਜ਼ਮੀਨਾਂ, ਕਾਰਾਂ, ਕੋਠੀਆਂ, ਇਸਤਰੀ, ਬੱਚੇ, ਧਨ, ਇਹ ਹੈ ਕਾਲ ਦਾ ਜਾਲ ਜਿਸ ਵਿੱਚ ਬੰਦਾ ਫਸਿਆ ਪਿਆ ਹੈ। ਬੰਦਾ ਸ਼ਹਿਦ ਚੱਟੀ ਜਾ ਰਿਹਾ ਹੈ, ਡੰਗ ਖਾਈ ਜਾ ਰਿਹਾ ਹੈ, ਪਰ ਫਿਰ ਵੀ ਟਾਹਣੀ ਤੇ ਲਟਕਦਾ ਫਿਰਦਾ ਹੈ। ਇੱਕ ਪਾਸੇ ਪਰਮਾਤਮਾ ਹੈ ਜੋ ਆਪਣਾ ਹੱਥ ਵਧਾ ਕੇ ਬੈਠਾ ਹੈ ਕਿ ਤੂੰ ਮੇਰਾ ਹੱਥ ਫੜ ਲੈ, ਮੈਂ ਤੈਨੂੰ ਸਭ ਚੀਜ਼ਾਂ ਤੋਂ ਬਚਾ ਲੂੰਗਾ। ਪਰ ਨਹੀਂ, ਇਨਸਾਨ ਕਹਿੰਦਾ ਮੈਂ ਤਾਂ ਸ਼ਹਿਦ ਹੀ ਚੱਟਣਾ ਹੈ। ਬੰਦੇ ਨੂੰ ਸ਼ਹਿਦ ਵਿੱਚ ਇੰਨਾ ਰਸ ਆ ਰਿਹਾ ਹੈ ਕਿ ਪਰਮਾਤਮਾ ਦਾ ਹੱਥ ਨਹੀਂ ਦਿਸਦਾ। ਇਹ ਤਸਵੀਰ ਇਨਸਾਨ ਦੇ ਜੀਵਨ ਨੂੰ ਦਰਸਾਉਂਦੀ ਹੈ। ਹੁਣ ਅਸੀਂ ਕਾਲ ਦਾ ਜਾਲ ਕੱਟਣਾ ਹੈ। ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਅਭਿਆਸ ਕਰਨਾ ਹੈ। ਅਭਿਆਸ ਕਰਨ ਦੇ ਨਾਲ ਪਹਿਲਾਂ ਕਾਲ ਦਾ ਜਾਲ ਕੱਟਿਆ ਜਾਵੇਗਾ। ਅੰਮ੍ਰਿਤ ਵੇਲਾ ਸ਼ਾਂਤਮਈ ਹੁੰਦਾ, ਸਾਰੇ ਪਾਸੇ ਸ਼ਾਂਤੀ ਹੁੰਦੀ ਆ, ਕੋਈ ਵੀ ਬਾਹਰਲਾ ਸ਼ੋਰ ਸ਼ਰਾਬਾ ਨਹੀਂ ਸੁਣਾਈ ਦਿੰਦਾ। ਆਪਾਂ ਉੱਠ ਕੇ ਇਸ਼ਨਾਨ ਪਾਣੀ ਕਰਕੇ ਆਪਾਂ ਸਿਮਰਨ ਤੇ ਲੱਗ ਜਾਣਾ। ਤਾਂ ਕਰਕੇ ਅੰਮ੍ਰਿਤ ਵੇਲਾ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ। ਇਹ ਉਪਰਾਲਾ ਆਪਾਂ ਕਰੀਏ। ਜੇ ਅੰਮ੍ਰਿਤ ਵੇਲੇ ਨਹੀਂ ਉੱਠ ਹੁੰਦਾ ਤਾਂ ਦਿਨ ਦੇ ਵਿੱਚ ਬੈਠੀਏ। ਜਦੋਂ ਅਸੀਂ ਲਗਾਤਾਰ ਸਿਮਰਨ ਕਰਦੇ ਰਹੇ, ਇਹ ਸਿਮਰਨ ਆਪਣੇ ਆਪ ਚੱਲਣ ਲੱਗ ਜਾਵੇਗਾ। ਅਸੀਂ ਰਸਨਾ ਤੋਂ ਨਹੀਂ ਬੋਲਾਂਗੇ, ਪਰ ਸੁਰਤੀ ਸਾਡੀ ਅੰਦਰੋਂ ਉਸ ਸਿਮਰਨ ਨੂੰ ਚਲਾਏਗੀ ਤੇ ਅਸੀਂ ਹਮੇਸ਼ਾ ਪ੍ਰਮਾਤਮਾ ਦੇ ਨਾਮ ਨਾਲ ਜੁੜੇ ਰਵਾਂਗੇ। ਜਦੋਂ ਅਸੀਂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਵਾਂਗੇ ਤਾਂ ਕਾਲ ਦਾ ਜਾਲ ਕੱਟਿਆ ਜਾਂਦਾ ਹੈ। ਕਾਲ ਨੇ ਜਾਲ ਕਿੱਥੇ ਪਾਉਣਾ ਹੈ? ਸਾਡੀ ਰਸਨਾ ਤੇ, ਸਾਡੇ ਨੇਤਰਾਂ ਤੇ, ਸਾਡੇ ਕੰਨਾਂ ਤੇ। ਜਦੋਂ ਇਹ ਤਿੰਨੇ ਚੀਜ਼ਾਂ ਆਪਾਂ ਸਿਮਰਨ ਦੇ ਵੱਲ ਲਾ ਦਿੱਤੀਆਂ, ਫਿਰ ਕਾਲ ਦਾ ਜਾਲ ਪੈਣ ਦੇ ਚਾਂਸ ਬਹੁਤ ਘੱਟ ਨੇ। ਉਹ ਪਾਵੇਗਾ ਤਾਂ ਜ਼ਰੂਰ, ਜਦੋਂ ਅਸੀਂ ਰੋਜ਼ ਇੱਥੇ ਆਉਂਦੇ ਹਾਂ, ਪਰ ਸਾਡੇ ਕੋਲ ਗੁਰੂ ਦਾ ਹਥਿਆਰ ਹੋਵੇਗਾ। ਵਾਹਿਗੁਰੂ, ਵਾਹਿਗੁਰੂ। ਜਦੋਂ ਕੋਈ ਵਿਚਾਰ ਤੰਗ ਕੀਤਾ, ਵਾਹਿਗੁਰੂ, ਵਾਹਿਗੁਰੂ। ਆਪਣੇ ਆਪ ਨੂੰ ਉਸ ਵਿਚਾਰ ਤੋਂ ਆਪਾਂ ਇਸ ਤਰੀਕੇ ਬਚਾ ਸਕਦੇ ਹਾਂ। ਹੁਣ ਬਹੁਤ ਭੈਣ ਭਰਾ ਕਹਿੰਦੇ ਨੇ ਕਿ ਸਾਨੂੰ ਗੁੱਸਾ ਆ ਜਾਂਦਾ, ਸਾਨੂੰ ਮੋਹ ਬਹੁਤ ਆਉਂਦਾ। ਤੇ ਉਹਦੇ ਲਈ ਕੀ ਆ ਕਿ ਉਸ ਸਮੇਂ ਅੰਦਰ ਆਪਣੀ ਰਸਨਾ ਦੇ ਸਿਮਰਨ ਚ ਲਾ ਦਿਓ, ਕੰਨ ਨੂੰ ਸੁਣਨ ਤੇ ਲਾ ਦਿਓ। ਉਹ ਜਿਹੜਾ ਵਿਚਾਰ ਸਾਨੂੰ ਆ ਕੇ ਤੰਗ ਕਰਦਾ ਪਿਆ ਸੀ, ਉਹ ਤੰਗ ਨਹੀਂ ਕਰੇਗਾ। ਜਦੋਂ ਕਾਲ ਦਾ ਜਾਲ ਕੱਟਿਆ ਜਾਵੇਗਾ ਲਗਾਤਾਰ ਸਿਮਰਨ ਦੇ ਨਾਲ, ਜੀਵ ਧਿਆਨ ਦੀ ਅਵਸਥਾ ਵਿੱਚ ਜਾਣਾ ਸ਼ੁਰੂ ਹੋ ਜਾਵੇਗਾ। ਪਹਿਲਾਂ ਵਾਹਿਗੁਰੂ ਜਾਪ ਕਰਨਾ ਹੈ, ਜਦ ਤੱਕ ਖੁਮਾਰੀ ਨਹੀਂ ਚੜ੍ਹਦੀ ਸਿਮਰਨ ਕਰੀ ਜਾਣਾ। ਫਿਰ ਬੋਲਣ ਨੂੰ ਚਿੱਤ ਨਹੀਂ ਕਰਦਾ। ਇੱਕ ਸਮਾਂ ਇਦਾਂ ਦਾ ਆ ਜਾਂਦਾ, ਉਹ ਸਮਾਂ ਕਦੋਂ ਵੀ ਆ ਸਕਦਾ।
ਘੰਟੇ ਬਾਅਦ, ਅੱਧੇ ਘੰਟੇ ਬਾਅਦ, 15 ਮਿੰਟਾਂ ਬਾਅਦ ਜਾਂ 3 ਘੰਟਿਆਂ ਬਾਅਦ ਜਾਂ 2 ਘੰਟਿਆਂ ਬਾਅਦ, ਜਦੋਂ ਖੁਮਾਰੀ ਚੜ੍ਹ ਗਈ, ਫਿਰ ਬੋਲਣ ਨੂੰ ਚਿੱਤ ਨਹੀਂ ਕਰਦਾ। ਜਦੋਂ ਬੋਲਣ ਨੂੰ ਚਿੱਤ ਨਹੀਂ ਕਰਦਾ, ਫਿਰ ਧਿਆਨ ਦੇ ਵਿੱਚ ਬੈਠਣ ਨੂੰ ਮਨ ਕਰਦਾ ਹੈ ਕਿ ਬਸ ਇੱਦਾਂ ਹੀ ਬੈਠੇ ਰਹੀਏ, ਆਨੰਦ ਆ ਰਿਹਾ, ਰਸ ਆ ਰਿਹਾ, ਕਿਉਂਕਿ ਉਹ ਫੁਰਨੇ ਆਉਣੇ ਬੰਦ ਹੋ ਗਏ ਜੋ ਸਾਨੂੰ ਡਿਸਟਰਬ ਕਰਦੇ ਸੀ। ਹੁਣ ਧਿਆਨ ਵਿੱਚ ਜਾਣ ਤੋਂ ਪਹਿਲਾਂ ਇਹ ਦੋ ਗੱਲਾਂ ਦਾ ਖਾਸ ਧਿਆਨ ਦੇਣਾ ਹੈ। ਜਿਉਂ ਹੀ ਖੁਮਾਰੀ ਚੜ੍ਹੇ, ਜਿਉਂ ਹੀ ਖੁਮਾਰੀ ਆਵੇ, ਪਹਿਲਾਂ ਤਾਂ ਸਰੀਰ ਦਾ ਕੋਈ ਅੰਗ ਨਹੀਂ ਹਿਲਾਉਣਾ। ਜੇ ਹਿਲਾ ਲਿਆ ਤਾਂ ਧਿਆਨ ਦੇ ਵਿੱਚ ਜਾ ਨਹੀਂ ਹੋਣਾ। ਸਾਡਾ ਧਿਆਨ ਜਿਹੜੇ ਅਸੀਂ ਸਰੀਰ ਦਾ ਅੰਗ ਹਿਲਾ ਰਹੇ ਹਾਂ, ਜੇ ਅਸੀਂ ਹੱਥ ਹਿਲਾ ਰਹੇ ਹਾਂ ਤਾਂ ਹੱਥ ਦੇ ਵਿੱਚ ਸਾਡਾ ਧਿਆਨ ਜਾਊਗਾ। ਜੇ ਅਸੀਂ ਪੈਰ ਹਿਲਾਉਣ ਲੱਗ ਪਏ, ਗੋਡਾ ਹਿਲਾਉਣ ਲੱਗ ਪਏ, ਸਿਰ ਹਿਲਾਉਣ ਲੱਗ ਪਏ ਜਾਂ ਖਾਜ ਕਰਨ ਲੱਗ ਪਏ, ਧਿਆਨ ਸਾਡਾ ਉੱਥੇ ਚਲੇ ਜਾਣਾ। ਇੱਥੇ ਕਾਲ ਕੋਸ਼ਿਸ਼ ਕਰੇਗਾ, ਤੰਗ ਕਰੇਗਾ। ਇਸ ਕਰਕੇ ਇੱਕ ਕੋਸ਼ਿਸ਼ ਹੋਰ ਕਰਨੀ ਹੈ ਕਿ ਆਪਾਂ ਸਿੱਧੇ ਲੇਟ ਜਾਣਾ, ਆਪਾਂ ਬੈਠਣਾ ਨਹੀਂ ਹੈ। ਪਹਿਲਾਂ ਚੌਕੜਾ ਮਾਰ ਕੇ ਆਪਾਂ ਸਿਮਰਨ ਕੀਤਾ ਹੈ, ਗੁਰਮੰਤਰ ਨੂੰ ਦ੍ਰਿੜ ਕੀਤਾ ਹੈ, ਉਸ ਤੋਂ ਬਾਅਦ ਜਦੋਂ ਆਪਾਂ ਧਿਆਨ 'ਚ ਜਾਣਾ ਹੈ, ਸਿੱਧੇ ਲੇਟ ਜਾਣਾ। ਕਾਲ ਨੂੰ ਆਪਾਂ ਮੌਕਾ ਹੀ ਨਹੀਂ ਦੇਣਾ ਕਿ ਉਹ ਸਾਨੂੰ ਤੰਗ ਕਰੇ। ਸਿੱਧੇ ਲੇਟ ਗਏ। ਦੂਸਰੀ ਗੱਲ, ਜਦੋਂ ਸਿੱਧੇ ਲੇਟ ਗਏ ਤਾਂ ਧਿਆਨ ਸਰੀਰ ਦੇ ਵਿੱਚ ਨਹੀਂ ਲਾਉਣਾ। ਬਹੁਤ ਭੈਣ ਭਰਾ ਨੇ ਜੋ ਧਿਆਨ ਆਪਣਾ ਸਰੀਰ ਦੇ ਵਿੱਚ ਲਾਉਣਾ ਸ਼ੁਰੂ ਤੋਂ ਗਿੱਝੇ ਨੇ, ਤੇ ਹੁਣ ਜਦੋਂ ਉਹ ਧਿਆਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਵਾਲਾ ਹਿੱਸਾ ਭਾਰਾ ਹੋ ਜਾਂਦਾ, ਉੱਥੇ ਉਹਨਾਂ ਨੂੰ ਵਾਈਬ੍ਰੇਸ਼ਨ ਜਿਹੀ ਮਹਿਸੂਸ ਹੁੰਦੀ ਹੈ, ਕੀੜੀਆਂ ਚੱਲਦੀਆਂ ਮਹਿਸੂਸ ਹੁੰਦੀਆਂ ਨੇ। ਧਿਆਨ ਸ਼ਬਦਾਂ ਦੇ ਵਿੱਚ ਰੱਖ ਕੇ ਸੁਣਦੇ ਸੁਣਦੇ ਨੀਂਦ ਦੇ ਵਿੱਚ ਚਲੇ ਜਾਣਾ। ਗੁਰਮੁਖ ਪਿਆਰੇ ਦੱਸਦੇ ਨੇ ਕਿ ਇਹ ਸਹਿਜ ਦੀ ਨੀਂਦ ਹੁੰਦੀ ਹੈ, ਸੁੱਖ ਦੀ ਨੀਂਦ ਹੁੰਦੀ ਹੈ, ਆਪਾਂ ਜ਼ਰੂਰ ਲੈਣੀ ਹੈ, ਕਿਉਂਕਿ ਇੱਥੇ ਮਨ ਵਿਚਾਰ ਰਹਿਤ ਹੋ ਕੇ ਨੀਂਦ ਵਿੱਚ ਚੱਲਾ ਹੈ। ਇਸ ਦਾ ਮਤਲਬ ਕਿੱਥੇ ਚੱਲਾ ਹੈ ਮਨ? ਆਪਣੇ ਘਰ ਚੱਲਾ ਹੈ। ਇਹ ਦੋ ਖਾਸ ਗੱਲਾਂ, ਬਹੁਤੇ ਜੀਵ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ। ਜੇ ਸਿਮਰਨ ਕਰਕੇ ਹਟੇ ਨੇ ਤਾਂ ਉਹ ਚੌਂਕੜਾ ਮਾਰ ਕੇ ਹੀ ਧਿਆਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਨੇ, ਜਿੱਥੇ ਉਹਨਾਂ ਦਾ ਸਰੀਰ ਦਾ ਕੋਈ ਨਾ ਕੋਈ ਅੰਗ ਹਿਲਦਾ ਰਹਿੰਦਾ ਹੈ ਤੇ ਧਿਆਨ ਵਿੱਚ ਪੂਰੇ ਤਰੀਕੇ ਨਾਲ ਜਾ ਨਹੀਂ ਹੁੰਦਾ, ਧਿਆਨ ਦੀ ਗਹਿਰਾਈ ਨੂੰ ਮਹਿਸੂਸ ਨਹੀਂ ਕਰ ਹੁੰਦਾ। ਤੇ ਫਿਰ ਉਹ ਸੋਚਦੇ ਨੇ ਕਿ ਸਾਡਾ ਤਾਂ ਧਿਆਨ ਨਹੀਂ ਲੱਗਦਾ, ਅਸੀਂ ਸਿਮਰਨ ਕਰਨਾ ਬੰਦ ਕਰ ਦੇਣਾ। ਖੁਮਾਰੀ ਚੜ੍ਹਾਉਣ ਲਈ ਪਹਿਲਾਂ ਬੋਲ ਕੇ ਜਾਪ ਕਰਨਾ, ਫਿਰ ਅਸੀਂ ਧਿਆਨ ਵਿੱਚ ਬੈਠਣਾ। ਅਸੀਂ ਰੋਜ਼ਾਨਾ ਇਸੇ ਵਿਧੀ ਮੁਤਾਬਕ ਚੱਲਣਾ ਹੈ। ਨਾਲ ਜ਼ਰੂਰੀ ਕੰਮ ਕੀ ਕਰਨਾ ਹੈ? ਸੰਗਤ ਕਰਨੀ ਹੈ। ਕਿਸੇ ਪਹੁੰਚੇ ਹੋਏ ਗੁਰਮੁਖਾਂ ਦੀ ਖੋਜ ਕਰਨੀ ਹੈ ਤੇ ਉਹਨਾਂ ਦੀ ਸੰਗਤ ਕਰਨੀ ਹੈ। ਫਿਰ ਵਾਹਿਗੁਰੂ ਜੀ ਦੀ ਜੋ ਅੰਦਰੋਂ ਆਵਾਜ਼ ਸੁਣਾਈ ਦਿੰਦੀ ਹੈ, ਉਸ ਤੇ ਵਿਸ਼ਵਾਸ ਵੀ ਕਰਨਾ ਹੈ ਕਿ ਇਹ ਮੇਰੇ ਪਿਤਾ ਦੀ ਆਵਾਜ਼ ਹੈ। ਬੇਨਤੀਆਂ ਕਰਨੀਆਂ ਨੇ, ਨਿਮਾਣੇ ਬਣ ਕੇ ਰਹਿਣਾ ਹੈ। ਜਦੋਂ ਅਸੀਂ ਇਸੇ ਤਰੀਕੇ ਸਿਮਰਨ ਅਭਿਆਸ ਕਰਕੇ ਧਿਆਨ ਵਿੱਚ ਬੈਠਦੇ ਰਵਾਂਗੇ, ਇੱਕ ਨਾ ਇੱਕ ਦਿਨ ਪ੍ਰਕਾਸ਼ ਜ਼ਰੂਰ ਹੋਵੇਗਾ, ਅੰਮ੍ਰਿਤ ਰਸ ਜ਼ਰੂਰ ਆਵੇਗਾ, ਮਾਲਕ ਦਰ ਖੋਲ੍ਹ ਕੇ ਸਾਨੂੰ ਅੰਦਰ ਬੁਲਾ ਲੈਣਗੇ।
ਇੱਕ ਛੋਟਾ ਜਿਹਾ ਸਵਾਲ ਹੈ ਕਿ ਸਿੱਖ ਜਗਤ ਦੇ ਵਿੱਚ ਪਰਮਾਤਮਾ ਨੂੰ ਕਿਸ ਨਾਮ ਦੇ ਨਾਲ ਯਾਦ ਕੀਤਾ ਜਾਂਦਾ ਹੈ? Option A Ram, option B Allah, option C Waheguru, option D God. ਤੁਸੀਂ ਆਪਣੇ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।